PARCHAM PUNJAB NEWS ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ। breakingnews, ਢਿਲਵਾਂ ਵਿਖੇ ਵਾਪਰੀ ਮੰਦਭਾਗੀ ਘਟਨਾ। ਕੁਝ ਸਮਾਂ ਪਹਿਲਾਂ ਸ਼ੈਲਰ ਵਿੱਚ ਲੱਗੀ ਭਿਆਨਕ ਅੱਗ। ਕਿਸਾਨ ਦੁਆਰਾ ਸਟੋਰ ਕੀਤੀ ਹੋਈ ਲਗਭਗ ਡੇਢ ਸੌ ਟਰਾਲੀ ਤੂੜੀ ਹੋਈ ਸੜ ਕੇ ਸੁਆਹ, ਹੋਇਆ ਲੱਖਾਂ ਦਾ ਨੁਕਸਾਨ। ਤੁਹਾਡੀ ਜਾਣਕਾਰੀ ਲਈ ਮੈਂ ਦੱਸਣਾ ਚਾਹਾਂਗਾ ਕਿ ਬੀਤੀ ਦਿਨੀ ਢਿਲਵਾਂ ਜ਼ਿਲ੍ਹਾ ਕਪੂਰਥਲਾ ਵਿਖੇ ਇੱਕ ਸ਼ੈਲਰ ਵਿੱਚ ਅਚਾਨਕ ਅੱਗ ਲੱਗ ਗਈ। ਇਹ ਜੋ ਸ਼ੈਲਰ ਹੈ, ਇਹ ਵਿਕਾਸ ਕੁਮਾਰ ਸ਼ਰਮਾ ਉਰਫ ਵਿੱਕੀ ਸਨ of Subhash Kumar Sharma ਵਾਸੀ ਪਿੰਡ ਢਿਲਵਾਂ ਦੀ ਪ੍ਰਾਈਵੇਟ ਪ੍ਰਾਪਰਟੀ ਹੈ, ਜੋ ਕਿ ਉਹਨਾਂ ਨੇ ਸ਼ੈਲਰ ਦਾ ਅਗਲਾ ਹਿੱਸਾ ਕੋਕਾ ਕੋਲਾ ਫੈਕਟਰੀ ਅਤੇ ਪਿਛਲਾ ਹਿੱਸਾ ਦਲਜੀਤ ਸਿੰਘ ਪੁੱਤਰ ਕਰਨੈਲ ਸਿੰਘ ਵਾਸੀ ਪਿੰਡ ਫੱਤੂਚੱਕ ਨੂੰ ਕਿਰਾਏ ਉੱਪਰ ਦਿੱਤਾ ਹੋਇਆ ਸੀ। ਅਚਾਨਕ ਅੱਗ ਲੱਗਣ ਕਾਰਨ ਕਿਸਾਨ ਦੁਆਰਾ ਸਟੋਰ ਕੀਤੀ ਹੋਈ ਲਗਭਗ ਡੇਢ ਸੌ ਤੋਂ ਦੋ ਸੌ ਟਰਾਲੀ ਤੂੜੀ ਸੜ ਕੇ ਸੁਆਹ ਹੋ ਚੁੱਕੀ ਹੈ, ਜੋ ਕਿ ਉਸ ਦੀ ਰੋਜੀ ਰੋਟੀ ਦਾ ਜਰੀਆ ਸੀ। ਇਸ ਦੇ ਨਾਲ ਹੀ ਇਸ ਅੱਗ ਕਾਰਨ ਸ਼ੈਲਰ ਮਾਲਕ ਦਾ ਆਪਣਾ ਖੁਦ ਦਾ ਵੀ ਕਾਫੀ ਨੁਕਸਾਨ ਹੋਇਆ ਹੈ। ਜੋ ਇਹ ਮੰਦਭਾਗੀ ਘਟਨਾ ਵਾਪਰੀ ਹੈ, ਇਸ ਸੰਬੰਧੀ ਸ਼ੈਲਰ ਮਾਲਕ ਅਤੇ ਕਿਸਾਨ ਵੀਰ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਅ, ਕੀ ਸ਼ੁਭ ਨਾਮ ਭਾਜੀ ਆਪਣਾ?
ਮੇਰਾ ਨਾਮ ਵਿਕਾਸ ਕੁਮਾਰ ਜੀ, ਪਿੰਡ ਢਿਲਵਾਂ।
ਹਾਂਜੀ ਜੀ, ਇਹ ਜੋ ਤੁਹਾਡੇ ਸ਼ੈਲਰ ਦੇ ਉੱਤੇ ਜਿਹੜੀ ਇਹ ਘਟਨਾ ਵਾਪਰੀ ਹੈ, ਇਹਦੇ ਬਾਰੇ ਥੋੜਾ ਵਿਸਥਾਰ ਨਾਲ ਦੱਸੋ ਕਿ ਕੀ ਘਟਨਾ ਹੈਗੀ ਹੈ ਔਰ ਕੀ ਨੁਕਸਾਨ ਹੋਇਆ ਜੀ।
ਹਾਂਜੀ ਸਰ, ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਗੋਡਾਊਨ ਨੂੰ ਅੱਗ ਪੈ ਗਈ ਹੈ, ਜਿੱਦਾਂ ਉਹਦੇ ਵਿੱਚ ਤੂ- ਤੂੜੀ ਸਟੋਰ ਕੀਤੀ ਹੋਈ ਸੀਗੀ ਤੇ ਇਹ ਜੀਤੇ ਭਾਜੀ ਆਪਣੇ ਫੱਤੂ ਚੱਕ ਦੇ ਸਰਪੰਚ, ਇਹਨਾਂ ਨੂੰ ਗੋਡਾਊਨ ਕਿਰਾਏ ਤੇ ਦਿੱਤਾ ਸੀ। ਜਿੱਦਾਂ ਨੀਅਰ ਅਬਾਊਟ ਡੇਢ ਦੋ ਸੌ ਟਰਾਲੀ ਨੁਕਸਾਨ ਹੋ ਗਿਆ, ਪਲੱਸ ਜਿਹੜਾ ਗੋਡਾਊਨ ਦਾ ਨੁਕਸਾਨ ਹੈ ਨਾ।
ਜੀ ਤੱਕ ਪ੍ਰਸ਼ਾਸਨ।
ਅਸੀਂ ਇਹ ਸ਼ੈਲਰ ਆਪਣਾ ਗੋਡਾਊਨ ਜੀਤੇ ਭਾ ਨੂੰ ਕਿਰਾਏ ਤੇ ਦਿੱਤਾ ਸੀਗਾ, ਉਹਨਾਂ ਦਾ ਕਾਫੀ ਨੁਕਸਾਨ ਹੋ ਗਿਆ। ਨੀਅਰ ਅਬਾਊਟ ਡੇਢ ਦੋ ਸੌ ਟਰਾਲੀ ਹੋਏਗੀ ਜਿੱਦਾਂ ਇਹਦੇ ਵਿੱਚ ਤੂੜੀ ਦੀ, ਉਹਨਾਂ ਦੀ ਬਿਲਕੁਲ ਹੀ ਤੂੜੀ ਖਰਾਬ ਹੋ ਗਈ ਹੈ। ਪਲੱਸ ਮੈਂ ਆਪਣਾ ਜਿੰਨਾ ਕੁ ਮੇਰੇ ਤੋਂ ਹੁੰਦਾ, ਮੈਂ ਆਪਣਾ ਰੈਂਟ ਕਿਰਾਇਆ ਜੋ ਵੀ ਲੈਂਦਾ ਸੀਗਾ ਉਹ ਛੱਡ ਦਾਂਗਾ। ਪਲੱਸ ਮੇਰਾ ਡੇਢ ਦੋ ਲੱਖ ਰੁਪਏ ਦਾ ਟੀਨਾਂ ਦਾ ਨੁਕਸਾਨ ਵੀ ਹੋ ਗਿਆ, ਉਹ ਵੀ ਮੈਂ ਖੁਦ ਭਰ ਲਾਂਗਾ। ਜਿੱਦਾਂ ਆਪਣੇ ਦੋਸਤਾਂ ਨੂੰ ਬੇਨਤੀ ਹੈ ਕਿ ਉਹਨਾਂ ਦੀ ਤੂੜੀ ਦੀ ਮਦਦ ਕੀਤੀ ਜਾਵੇ। ਤੁਸੀਂ ਦੇਖ ਲਓ ਕਿ firebrigade ਦੀਆਂ ਗੱਡੀਆਂ ਵੀ ਮੰਗਵਾਈਆਂ ਹੋਈਆਂ, ਪਰ ਅੱਗ ਤੇ ਕੰਟਰੋਲ ਨਹੀਂ ਪਾਇਆ ਜਾ ਰਿਹਾ। ਭਾਜੀ ਦੀ ਹੈਲਪ ਕੀਤੀ ਜਾਵੇ, ਰਿਕੁਐਸਟ ਹੈ।
ਵੀ ਪ੍ਰਸ਼ਾਸਨ ਨੂੰ ਬੇਨਤੀ ਆ ਜੀ, ਜਦੋਂ ਦਾ ਝੋਨੇ ਦੇ ਨਾੜ ਨੂੰ ਅੱਗ ਲੱਗਦੀ ਆ, ਕਿਤੇ ਬਿਜਲੀ ਦਾ ਸਪਾਰਕ ਵੀ ਹੁੰਦਾ, ਕਿਸਾਨਾਂ ਦੇ ਪਰਚੇ ਕੀਤੇ ਜਾਂਦੇ ਨੇ। ਹੁਣ ਜਦੋਂ ਦੀ ਵਾਢੀ ਚੱਲ ਰਹੀ ਆ ਜੀ, ਕੋਈ ਪ੍ਰਸ਼ਾਸਨ ਕਿਸੇ ਦੇ ਪਰਚਾ ਨਹੀਂ ਕਰਨ ਆਇਆ। ਲੋਕੀ ਅੱਗ ਲਾਉਂਦੇ ਨੇ, ਅਸੀਂ ਬੁਝਾਉਂਦੇ ਮਰ ਜਾਂਦੇ। ਰੀਪਰਾਂ ਵਾਲੇ ਜਿੰਨੇ ਵੀ ਆ ਜੀ, ਸਾਡੇ ਨਾੜ ਖੜੇ ਆ, ਸਾਡੇ ਨਾੜਾਂ ਨੂੰ ਲੋਕੀ ਅੱਗ ਲਾ ਲਾ ਕੇ ਆਪਦੇ ਘਰਾਂ ਨੂੰ ਚੱਲ ਜਾਂਦੇ ਆ। ਅਸੀਂ ਦਿਨ ਰਾਤ ਬੁਝਾਉਂਦੇ ਰਹਿੰਦੇ ਆ। ਹੁਣ ਵੀ ਇਹ ਨਾੜ ਦੇ ਨਾਲ ਹੀ ਅੱਗ ਲੱਗੀ ਆ ਜੀ। ਖੇਤੀਬਾੜੀ ਵਾਲਾ ਕੋਈ ਨਹੀਂ ਆਉਂਦਾ ਜੀ। ਝੋਨੇ ਦੇ ਟਾਈਮ ਕਾਹਤੋਂ ਆਉਂਦੇ ਜੀ ਪਰਚੇ ਕਰਨ? ਹੁਣ ਕਾਹਤੋਂ ਨਹੀਂ ਆਉਂਦੇ ਜੀ? ਸਾਡੀ ਹੱਥ ਜੋੜ ਕੇ ਨਾ ਬੇਨਤੀ ਆ ਜੀ, ਸਾਡਾ ਸਾਥ ਦਿੱਤਾ ਜਾਵੇ, ਇਹ ਚੀਜ਼ ਨੂੰ ਨੱਥ ਪਾਈ ਜਾਵੇ। ਬਹੁਤ ਦੁਖੀ ਹਾਂ ਅਸੀਂ। ਅੱਜ ਵੀ ਦੇਖੋ ਜੀ, ਕਿੰਨਾ ਚਾਰ ਪੰਜ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਜ਼ਿਮੀਂਦਾਰ ਕਿੱਥੋਂ ਇੰਨਾ ਘਾਟਾ ਪੂਰਾ ਕਰੂਗਾ? ਪ੍ਰਸ਼ਾਸਨ ਕਾਹਤੋਂ ਨਹੀਂ ਕੋਈ ਮਦਦ ਕਰ ਰਹੀ? ਕਾਹਤੋਂ ਨਹੀਂ ਕੋਈ ਐਕਸ਼ਨ ਚੱਕ ਰਿਹਾ? ਕਿੰਨੀ ਅੱਗ ਲੱਗ ਰਹੀ ਹੈ ਪ੍ਰਸ਼ਾਸਨ ਨਾਲ, ਕਿੰਨੇ ਰੋਡ ਤੇ ਧੂਏ ਨਾਲ ਨੁਕਸਾਨ ਹੋ ਰਹੇ, ਕਿੰਨੇ ਐਕਸੀਡੈਂਟ ਹੋ ਰਹੇ। ਹੁਣ ਕਿੱਥੇ ਹੈ ਪ੍ਰਸ਼ਾਸਨ? ਕਿੱਥੇ ਸੁੱਤਾ ਪਿਆ ਹੈ ਪ੍ਰਸ਼ਾਸਨ ਸਾਰਾ?
ਸਾਡੀ ਬੇਨਤੀ ਹੈ ਜੀ, ਇਹ ਚੀਜ਼ ਤੇ ਧਿਆਨ ਦਿੱਤਾ ਜਾਵੇ।
ਇਹ ਸਾਡੇ ਦੂਸਰੇ ਗੋਡਾਊਨ ਜਿਹੜਾ ਆਪਾਂ ਕਿਰਾਏ ਤੇ ਦਿੱਤਾ ਹੈ ਕੋਕ ਵਾਲਿਆਂ ਨੂੰ, ਉਹਦੇ ਵੱਲ ਵੀ ਅੱਗ ਜਾ ਚੁੱਕੀ ਆ ਤੇ firebrigade ਵਾਲੇ ਆਏ ਹੋਏ ਆ, ਉਹਨਾਂ ਤੇ ਕਰ ਰਹੇ ਆ ਵਰਕ ਆਪਣਾ, ਪਰ ਨੁਕਸਾਨ ਕਾਫੀ ਹੋ ਗਿਆ ਹੈਗਾ।
ਗੱਲਬਾਤ ਕਰਦਿਆਂ ਸਾਨੂੰ ਇਹ ਵੀ ਜਾਣਕਾਰੀ ਮਿਲੀ ਕਿ ਉਹਨਾਂ ਨੇ firebrigade ਨੂੰ ਕਾਲ ਕੀਤੀ, ਪਰ ਉਹਨਾਂ ਨੂੰ ਇਸ ਗੱਲ ਦਾ ਵੀ ਸੀ ਕਿ ਸਿਰਫ ਇੱਕ ਹੀ ਗੱਡੀ ਉਹਨਾਂ ਤੱਕ ਕਿਉਂ ਪਹੁੰਚੀ, ਪਰ ਜੇਕਰ ਇੱਕ ਤੋਂ ਵੱਧ ਗੱਡੀਆਂ ਉਹਨਾਂ ਤੱਕ ਪਹੁੰਚਦੀਆਂ ਤਾਂ ਸ਼ਾਇਦ ਅੱਗ ਦੇ ਉੱਪਰ ਜਲਦੀ ਕਾਬੂ ਪਾਇਆ ਜਾ ਸਕਦਾ ਸੀ ਅਤੇ ਉਹਨਾਂ ਦਾ ਨੁਕਸਾਨ ਵੀ ਜਿਹੜਾ ਉਹ ਘੱਟ ਹੋ ਸਕਦਾ ਸੀ। ਔਰ ਆਪਾਂ ਆਏ ਦਿਨ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਨੂੰ ਦੇਖਣ ਨੂੰ, ਸੁਣਨ ਨੂੰ ਮਿਲਦੀਆਂ। ਮੈਂ ਬੇਨਤੀ ਕਰੂੰਗਾ ਆਪ ਸਭ ਅੱਗੇ ਕਿ ਆਪਾਂ ਕੋਸ਼ਿਸ਼ ਕਰੀਏ ਕਿ ਨਾੜ ਨੂੰ ਅੱਗ ਨਾ ਲਾਈ ਜਾਵੇ, ਪਰ ਫਿਰ ਵੀ ਜੇਕਰ ਤੁਸੀਂ ਨਾੜ ਨੂੰ ਅੱਗ ਲਾਉਣੀ ਆ, ਨਹੀਂ ਰਿਹਾ ਜਾਂਦਾ, ਨਹੀਂ ਸਰਦਾ, ਤਾਂ ਆਪਾਂ ਇਹ ਕੋਸ਼ਿਸ਼ ਕਰੀਏ ਕਿ ਉਸ ਚੀਜ਼ ਦੇ ਆਪਾਂ ਕੋਲ ਰਹੀਏ ਤਾਂ ਜੋ ਉਸ ਅੱਗ ਦੇ ਨਾਲ ਤੁਹਾਡਾ ਅਤੇ ਕਿਸੇ ਹੋਰ ਦਾ ਕਿਸੇ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਨਾਲ ਹੀ ਉਹ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਨੇ ਕਿ ਇਸ ਮਾਮਲੇ ਵਿੱਚ ਜੋ ਬਣਦੀ ਕਾਰਵਾਈ ਉਹ ਵੀ ਕੀਤੀ ਜਾਵੇ ਅਤੇ ਵੱਧ ਤੋਂ ਵੱਧ ਉਹਨਾਂ ਦੀ ਮਦਦ ਕੀਤੀ ਜਾਵੇ। ਰਿਪੋਰਟਰ ਪਾਵੇਲ ਅਗਸਟਸ ਦੀ ਖਾਸ ਰਿਪੋਰਟ, PARCHAM PUNJAB NEWS।